Welcome to my YouTube channel. ਤੇ ਅੱਜ ਲੈ ਕੇ ਆਏ ਆਪਾਂ ਇੱਕ ਨਵਾਂ vlog. ਤੇ ਅੱਜ ਬਣਾਉਣੇ ਆਪਾਂ Maggi, Maggi ਦੀ ਰੈਸਪੀ। ਤੇ ਪਹਿਲਾਂ ਆਪਾਂ Maggi ਬਣਾਉਣੇ ਆ ਤੇ Maggi ਬਣਾਉਣੇ ਆਪਾਂ ਆਪਣੇ ਚਾਚੇ ਕੇ ਘਰੇ, ਜੋ ਆਪਣੀ ਦੀਦੀ ਕਣੀ ਨੇ, ਦੀਦੀ ਕਣੀ ਬਣਾਉਣੇ ਆ। ਤੇ ਤੁਹਾਨੂੰ Maggi ਬਣਦੀ ਦਿਖਾਉਣੇ ਆ, ਫਿਰ ਖਾਵਾਂਗੇ Maggi ਬਣਾ ਕੇ। ਤੇ ਪਹਿਲਾਂ ਹੁਣ ਤੁਹਾਨੂੰ Maggi ਦੀ Maggi ਬਣਾਉਣੇ ਆ ਤੇ ਤੇ ਸਮਾਨ ਸਮੂਨ ਕੱਟਦੇ ਆ।
ਦੀਦੀ ਨੂੰ ਵੀ ਦਿਖਾ ਦੇ, ਦੀਦੀ ਵੀ ਆਉਂਦੀ ਉਧਰੋਂ। ਮੈਂ ਤੈਨੂੰ ਕਿਹਾ ਸੀ, ਮੈਂ ਇਹ ਨਹੀਂ ਅਸੀਂ ਲੈਤੀ ਨਹੀਂ ਹੁਣ।
ਸਮਾਨ ਕੱਟਣ ਲੱਗ ਗਏ, ਪਿਆਜ਼ ਤੇ ਦੀਦੀ ਟਮਾਟਰ ਲਿਆਇਆ ਮੈਂ।
ਧੋ ਕੇ ਲਿਆ।
ਧੋ ਕੇ ਲਿਆ ਮਾਮਲਾ ਟਮਾਟਰ। ਟਮਾਟਰ ਧੋਣ ਲੱਗ ਗਏ। ਦੀਦੀ ਕਹਿੰਦੇ ਧੋ, ਸਾਬਣ ਨਾਲ ਧੋਵਾਂ ਦੀਦੀ ਕਿ ਸਰਫ ਚ?
ਕੋਈ ਧੋ ਲਿਆ।
ਐਂ ਧੋ ਲਿਆ ਮੈਂ। ਚਲੋ ਉਹ ਕਹਿੰਦੇ ਐਂ ਸਰਜੂ ਧੋਤੇ ਬਗੈਰ ਸਰਫ ਬਗੈਰ ਸਾਬਣ ਤੋਂ। ਤੇ ਟਮਾਟਰ ਕੱਟ ਰਹੇ ਨੇ ਹੁਣ। ਮਿਰਚ ਵੀ ਲਿਆਂਦੀ, ਹਰੀ ਮਿਰਚ ਪਾ ਕੇ ਕਰਾਰੀ ਬਣ ਜੂ, ਤਾਂ ਕਰਕੇ ਮੈਂ ਕਿਹਾ ਹਰੀ ਮਿਰਚ ਵੀ ਪਾ ਲਓ। ਤੇ ਕੜਾਹੀ ਆਪਣੀ ਪਹੁੰਚ ਚੁੱਕੀ ਆ ਤੇ ਲਾਈਟਰ ਦੀਦੀ ਨੇ ਚੱਕ ਲਿਆ ਤੇ ਅੱਗ ਮੱਚ ਪਈ ਤੇ ਕੜਾਹੀ ਧਰ ਲਈ। ਤੇ ਆਪਾਂ ਨੂੰ ਇੰਨਾ ਪਤਾ ਨਹੀਂ ਕਿੰਨੀ ਕੁ ਬਣਨਾ, ਕਿਹੜਾ ਪ੍ਰੋਸੈਸ ਹੁੰਦਾ। ਤੇ ਆਪਾਂ ਸਿਰਫ ਆਪਣਾ ਕੰਮ ਹੈਗਾ vlog ਬਣਾਉਣ ਤੇ ਬਸ। ਆਪਾਂ ਨੇ ਸਿਰਫ vlog ਬਣਾਉਣਾ ਬਸ, ਇੱਕ Maggi ਖਾਣੀ ਆ, ਹੋਰ ਕੰਮ ਆਪਣਾ ਕੋਈ ਨਹੀਂ। ਆਪਣੇ ਸਿਰਫ ਭਾਈ ਦੋ ਦੀਦੀ ਕੁਲਚੇ ਵਾਂਗੂ, ਕੁਲਚੇ ਵਾਲੀ ਦਾਲ ਨਹੀਂ ਹੈਗੀ, ਪਰ ਜਿਵੇਂ ਕੁਲਚੇ ਵਾਲਾ ਕੰਮ ਕਰ ਰਹੇ ਹੋ, ਖੁਰਚਣਾ ਮਾਰ ਲੱਗ ਰਹੇ ਦੀਦੀ ਕੜਾਹੀ 'ਚ ਹੀ। ਤੇ ਤੇਲ ਲਿਆਂਦਾ, ਚੱਕ ਲਿਆ ਤਾਂ ਅੰਦਰੋਂ। ਤੇ ਕੜਾਹੀ ਸਹੀ ਸੁੰਨੀ ਛੱਡ ਰੱਖੀ ਆ, ਕੋਈ ਮਹੂਰਤ ਨਹੀਂ ਕੜਾਹੀ ਦਾ ਕਰਿਆ ਇਹਨਾਂ ਨੇ, ਕੋਈ ਵਾਸਤਾ ਨਹੀਂ ਕਰਿਆ। ਤੇ ਦੀਦੀ ਨੇ ਕੁਲਚੇ ਵਾਲੇ ਵਾਂਗੂ ਤੌਲੀਏ ਵਾਂਗੂ ਹੱਥ ਪੂੰਝਿਆ ਤੇ ਹੁਣ ਲੱਗੇ ਕੜਾਹੀ 'ਚ ਤੇਲ ਪਾਉਣ। ਪਾਣ ਵੀ ਲਿਆਂਦਾ ਦੀਦੀ ਨੇ, ਹਲਦੀ, ਮਿਰਚ, ਨੂਣ, ਜੀਰਾ ਤੇ ਆਹ ਪਤਾ ਨਹੀਂ ਕੀ ਆ ਉਸਲਾ। ਆਹ ਉਤਲਾ ਦੀਦੀ ਕੀ ਆ?
ਮਸਾਲਾ।
ਅੱਛਾ ਮਸਾਲਾ, ਮਸਾਲੇ ਮਸੂਲੇ ਵੀ ਵਰਤਦੇ ਨੇ ਇਹ। ਤੇ ਇਧਰ ਇੱਕ ਪਾਣੀ ਦਾ ਗਲਾਸ ਵੀ ਲਿਆਂਦਾ, ਮੈਨੂੰ ਲੱਗਦਾ ਵਿੱਚ ਪੈਂਦਾ ਉਹ ਵੀ Maggi ਦੇ। ਇਹ ਵੀ ਜੀਰਾ ਪੈ ਗਿਆ। ਇਸ ਤੋਂ ਬਾਅਦ ਕੁਛ ਨਹੀਂ ਪਾਉਣਾ। ਇਸ ਤੋਂ ਬਾਅਦ ਇਹ ਵੀ ਪੇਸਟ, ਮਤਲਬ ਜਿਹੜਾ ਸਮਾਨ ਕੱਟਿਆ ਸੀ ਆਪਾਂ ਨੇ, ਉਹ ਆਪਾਂ ਨੇ ਕੜਾਹੀ ਵਿੱਚ ਪਾ ਲਿਆ। ਇਹ ਤੜਕਾ ਲੱਗੂ ਨਾ, ਇਹ ਤੜਕਾ ਲੱਗ ਰਿਹਾ ਹੁਣ। ਇਸ ਤੋਂ ਬਾਅਦ ਆਪਾਂ Maggi ਕੱਢਦੇ ਆਪਣੀ। ਤੇ ਚਾਰ ਪੈਕਟ ਬਹੁਤ ਆਉਣਗੇ ਦੀਦੀ ਤੁਹਾਨੂੰ। ਇਹ ਆਪਣੇ ਵੱਲੋਂ ਵੈਸੇ ਪਾਰਟੀ ਕੀਤੀ ਜਾ ਰਹੀ ਆ। ਲੈ ਵੀ ਦੂਜਾ ਪੈਕਟ ਵੀ ਖੋਲ ਲਿਆ। ਇਹ ਵਾਰੀ ਤੀਜੇ ਪੈਕਟ ਦੀ।
ਘਟ ਨਾ ਜਾਵੇ ਤਾਂ ਹੁਣ ਫਿਰ ਪੰਜਵੇਂ ਪੈਕਟ ਵੀ ਆਪਾਂ ਖੋਲ ਹੀ ਲਿਆ। ਦੀ ਹਲਦੀ ਪਾਉਣ ਲੱਗ ਗਏ ਹੁਣ। ਤੜਕਾ ਭੁੰਨਿਆ ਗਿਆ ਮੈਨੂੰ ਥੋੜਾ ਜਿਹਾ ਨਾ। ਤੇ ਮਿਰਚਾਂ ਆ ਗਈਆਂ ਹੁਣ, ਲਾਲ ਮਿਰਚ। ਤੇ ਹੁਣ ਆ ਗਿਆ ਨੂਣ, ਨਮਕ। ਤੇ ਹੁਣ ਮਸਾਲਾ ਜੋ ਸਾਰੇ ਟੇਸਟ ਬਣਾ ਦਿੰਦਾ। ਤੇ ਇਸ ਤੋਂ ਬਾਅਦ ਤੜਕੇ ਨੂੰ ਰਲਾਇਆ ਜਾ ਰਿਹਾ।
ਪਾਣੀ ਫੜਾ ਪਾਣੀ।
ਤੇ ਆ ਗਿਆ ਪਾਣੀ। ਇਹ ਪੀਣ ਨੂੰ ਆ? ਨਹੀਂ, ਇਹ ਤੜਕੇ ਵਿੱਚ ਪਾਉਣਾ ਪਊ ਜੀ। ਤੜਕੇ ਥੋੜਾ ਜਿਹਾ ਪਾਣੀ ਪਾ ਲਿਆ। ਇਸ ਤੋਂ ਬਾਅਦ ਦੀਦੀ ਮਸਾਲੇ ਜਿਹੜੇ ਪੁੜੀਆਂ ਸੀ ਆਪਾਂ ਨੇ ਉਹ Maggi ਚੋਂ ਕੱਢੀਆਂ ਸੀ, ਉਹ ਆ ਗਈਆਂ। ਠੀਕ ਆ, ਸਾਰੀਆਂ ਪੁੜੀਆਂ ਹੁਣ ਕਿਉਂ ਹੌਲੀ
ਨਹੀਂ, ਜ਼ਿਆਦੇ ਹੋ ਜਾਣਗੇ।
ਤੜਕੇ ਨੇ ਤੇਰੇ ਨੇ ਤਾਂ ਚਾੜਤੀ ਤੈਨੂੰ ਕੰਗ ਲੱਗੀ। ਤੇ ਆਪਣੇ ਮਸਾਲੇ ਦੀਆਂ ਪੁੜੀਆਂ ਪਾ ਲੀਆਂ ਹੁਣ ਲਗਭਗ। ਥੋੜਾ ਪਾਣੀ ਪਾ ਲਿਆ ਥੋੜਾ ਜਿਹਾ, ਤੀਜੀ ਵਾਰ ਪਾਣੀ ਸਾਰੀ ਪਾ ਲਿਆ, ਹੁਣ ਕੰਮ ਹੀ ਨਿਬੇੜਤਾ। ਤੇ ਹੁਣ ਆ ਗਈ Maggi ਦੀ ਵਾਰੀ। Maggi ਲਓ ਵੀ, Maggi ਦੀ ਵਾਰੀ ਆ ਗਈ। ਤੇ ਲੱਗ ਗਏ ਆਪਾਂ ਹੁਣ Maggi ਸਿੱਟ ਲਈ ਆਪਣੇ ਆਪਣੇ ਤੜਕੇ ਵਿੱਚ। ਤੇ ਹੁਣ ਦੀਦੀ ਇਹਨੂੰ ਕਿੰਨਾ ਟਾਈਮ ਲੱਗੂ ਬਣਨ ਨੂੰ?
ਦਸ ਮਿੰਟ।
ਦਸ ਮਿੰਟ। ਤੇ ਹੁਣ ਆਪਾਂ ਨੂੰ ਦਸ ਮਿੰਟ ਵੇਟ ਕਰਨੀ ਪਊਗੀ ਤੇ ਵੇਟਿੰਗ। ਤੇ ਫਿਰ ਮਿਲਦੇ ਆ ਆਪਾਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ। Maggi ਬਣਨ ਦੇ ਬ੍ਰੇਕ ਤੋਂ ਬਾਅਦ ਤੁਹਾਨੂੰ Maggi ਫਿਰ ਬਣਦੀ ਦਿਖਾ ਦਿੰਦੇ ਆ। ਹੁਣ Maggi ਆਪਣੀ ਬਣ ਕੇ ਤਿਆਰ ਆ। ਤੇ ਹੁਣ ਆਪਾਂ ਆਪਣੀ Maggi ਤਿਆਰ ਆ ਤੇ ਹੁਣ ਆਪਾਂ ਆਪਣੀ Maggi ਖਾਂਦੇ ਆ। ਤੇ ਜੇ ਕਿਸੇ ਨੇ ਖਾਣੀ ਆ ਤਾਂ ਆ ਜਾਓ। ਤੇ ਓਕੇ ਬਾਏ, ਫਿਰ ਮਿਲਦੇ ਆ ਨੈਕਸਟ vlog 'ਚ।